ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ 14 ਤੇ 15 ਜਨਵਰੀ ਕਿ ਇਹਨਾਂ ਦੋ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ ਅੱਜ 14 ਜਨਵਰੀ ਮਾਘੀ ਵਾਲੇ ਦਿਨ ਦੀ ਸਵੇਰ ਦੀ। ਸੋ ਇਸ ਦੇ ਵਿੱਚ ਦੇਖ ਰਹੇ ਹਾਂ ਕਿ ਬੱਦਲਬਾਈ ਲਗਭਗ ਨਾ ਮਾਤਰ ਹੈ, ਪਰ ਹਲਕੇ ਫੁਲਕੇ ਜਿਹੇ ਬੱਦਲਾਂ ਦੀ ਜਿਹੜੀ ਕੁਝ ਚਾਦਰ ਆ ਉਹ ਪੰਜਾਬ ਸਮੇਤ ਪੂਰੇ ਉੱਤਰ ਪੱਛਮੀ ਭਾਰਤ ਵਿੱਚ ਬਣੀ ਹੋਈ ਆ, ਪਰ ਕੋਈ ਸੰਘਣੀ ਬੱਦਲਬਾਈ ਨਹੀਂ ਹੈ। ਇਹਨੂੰ ਆਪਾਂ ਇੱਕ ਤਰ੍ਹਾਂ ਦੇ ਧੁੰਦ ਦੇ ਬੱਦਲਾਂ ਦੀ ਚਾਦਰ ਵੀ ਕਹਿ ਸਕਦੇ ਹਾਂ, ਜਿਹੜੀ ਕਿ ਅਸਮਾਨ ਦੇ ਵਿੱਚ ਚੜ੍ਹ ਜਾਂਦੀ ਹੈ। ਸੋ ਇਹਦੇ ਚੱਲਦੇ ਮੌਸਮ ਦੇ ਵਿੱਚ ਕੁਝ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਦੇ ਅਸਰ ਘੱਟ ਰਹਿਣਗੇ। ਸਵੇਰ ਵੇਲੇ ਕਈ ਹਿੱਸਿਆਂ ਵਿੱਚ ਸੰਘਣੀ ਧੁੰਦ ਵੀ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਜੋ ਇਹ ਧੁੰਦ ਹੈ, ਹੁਣ ਇਹ ਧੁੰਦ ਥੋੜ੍ਹੀ ਜਿਹੀ ਅਸਥਾਈ ਰਹੇਗੀ। ਅਸਥਾਈ ਦਾ ਭਾਵ ਹੈ ਕਿ ਇਹ ਧੁੰਦ 10-11 ਵਜੇ ਤੋਂ ਬਾਅਦ ਘਟਣੀ ਸ਼ੁਰੂ ਹੋ ਜਾਵੇਗੀ ਅਤੇ ਪੰਜਾਬ ਦੇ ਵਿੱਚ ਧੁੱਪ ਲੱਗਣ ਦੇ ਚਾਂਸ ਅੱਜ ਆਪਾਂ ਨੂੰ ਦੁਪਹਿਰ ਤੋਂ ਦੇਖਣ ਨੂੰ ਮਿਲਣਗੇ। ਕੁਝ ਹਿੱਸਿਆਂ ਵਿੱਚ 11, 12, 1 ਵਜੇ ਦੇ ਆਸ-ਪਾਸ ਤੋਂ 2 ਤੋਂ ਲੈ ਕੇ 4-5 ਘੰਟਿਆਂ ਤੱਕ ਧੁੱਪ ਦੇਖਣ ਨੂੰ ਮਿਲੂਗੀ। ਪਰ ਜਿਹੜੇ ਕੁਝ ਖਾਸ ਪੱਛਮੀ ਮਾਝਾ ਸਾਈਡ ਦੇ ਇਲਾਕੇ ਨੇ, ਉਹਨਾਂ ਇਲਾਕਿਆਂ ਵਿੱਚ ਹੋ ਸਕਦਾ ਕਿ ਧੁੱਪ ਨਾ ਮਾਤਰ ਨਿਕਲੇ ਜਾਂ ਘੱਟ ਨਿਕਲੇ। ਇਹਨਾਂ ਹਿੱਸਿਆਂ ਵਿੱਚ ਧੁੱਪ ਦੇ ਚਾਂਸ ਘੱਟ ਨੇ। ਪਰ ਉਸ ਤੋਂ ਬਿਨਾਂ ਬਾਕੀ ਸਾਰੇ ਹਿੱਸਿਆਂ ਦੇ ਵਿੱਚ, ਜਿਵੇਂ ਪੂਰਬੀ ਪੰਜਾਬ ਦਾ ਹੋ ਗਿਆ, ਦੱਖਣ ਪੂਰਬੀ ਹਿੱਸੇ ਹੋ ਗਏ, ਸੋ ਉਹਨਾਂ ਹਿੱਸਿਆਂ ਵਿੱਚ ਚੰਗੀ ਧੁੱਪ ਦੁਪਹਿਰ ਤੋਂ ਬਾਅਦ ਲੱਗਣ ਦੇ ਚਾਂਸ ਬਣ ਰਹੇ ਨੇ। ਹਵਾਵਾਂ ਦੀ ਗੱਲ ਕਰੀਏ ਤਾਂ ਉੱਤਰ ਪੱਛਮ ਦਿਸ਼ਾ ਤੋਂ ਹੀ ਚੱਲਣਗੀਆਂ ਹਵਾਵਾਂ, ਠੰਡੀਆਂ ਹਵਾਵਾਂ, ਰਫ਼ਤਾਰ ਵੀ ਹਲਕੇ ਤੋਂ ਦਰਮਿਆਨੀ ਰਹੇਗੀ, ਯਾਨੀ 5-7 ਤੋਂ ਲੈ ਕੇ 12-14 ਕਿਲੋਮੀਟਰ ਤੱਕ ਜਾ ਸਕਦੀ ਹੈ ਰਫ਼ਤਾਰ। ਹਵਾਵਾਂ ਥੋੜ੍ਹੀਆਂ ਜਿਹੀਆਂ ਠਾਰਨ ਵਾਲੀਆਂ ਹੀ ਰਹਿਣਗੀਆਂ, ਸੋ ਜਿਹਦੇ ਕਰਕੇ ਦਿਨ ਦੇ ਵੇਲੇ ਜਿਹੜੀ ਠੰਡ ਆ ਥੋੜ੍ਹੀ ਬਹੁਤ ਬਣੀ ਰਹੂਗੀ। ਸਵੇਰ ਦੇ ਵੇਲੇ ਠੰਡ ਥੋੜ੍ਹੀ ਜਿਹੀ ਜ਼ਿਆਦਾ ਰਹੇਗੀ। ਟੈਂਪਰੇਚਰ ਦਿਨ ਦਾ ਜਿਹੜਾ ਰਹੇਗਾ ਵੱਧ ਤੋਂ ਵੱਧ ਲਗਭਗ 14 ਤੋਂ ਲੈ ਕੇ 16 ਡਿਗਰੀ ਦੇ ਆਸ-ਪਾਸ ਤੱਕ ਪਹੁੰਚਣਗੇ। ਪਿਛਲੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਦੇ ਵਿੱਚ 1 ਡਿਗਰੀ ਦੇ ਆਸ-ਪਾਸ ਦਾ ਵਾਧਾ ਹੋਵੇਗਾ ਅਤੇ ਜਿਉਂ-ਜਿਉਂ ਹੁਣ ਆਉਂਦੇ ਦਿਨਾਂ ਵਿੱਚ ਧੁੱਪ ਲੱਗਣੀ ਸ਼ੁਰੂ ਹੋਵੇਗੀ ਤਾਂ ਟੈਂਪਰੇਚਰ ਵਧਣੇ ਸ਼ੁਰੂ ਹੋਣਗੇ ਅਤੇ ਦਿਨ ਵੇਲੇ ਜਿਹੜੀ ਸ਼ੀਤ ਲਹਿਰ, ਕੋਲਡ ਡੇ ਦੇ ਹਾਲਾਤ ਬਣੇ ਹੋਏ ਨੇ, ਇਹਨਾਂ ਤੋਂ ਰਾਹਤ ਵੀ ਆਉਂਦੇ ਦਿਨਾਂ ਵਿੱਚ ਮਿਲਣੀ ਸ਼ੁਰੂ ਹੋ ਜਾਵੇਗੀ। ਪਰ ਰਾਤ ਦੇ ਤਾਪਮਾਨ ਫਿਲਹਾਲ ਹਾਲੇ ਇੱਥੇ ਹੀ ਸਥਿਰ ਬਣੇ ਰਹਿਣਗੇ। ਰਾਤ ਦੇ ਤਾਪਮਾਨ ਦੇ ਵਿੱਚ ਕੋਈ ਹਲਚਲ ਨਹੀਂ ਹੋਵੇਗੀ, ਕੋਈ ਜ਼ਿਆਦਾ ਵਾਧਾ ਘਾਟਾ ਨਹੀਂ ਦੇਖਣ ਨੂੰ ਮਿਲੂਗਾ। ਰਾਤ ਦੇ ਤਾਪਮਾਨ 4 ਤੋਂ ਲੈ ਕੇ 6 ਡਿਗਰੀ ਦੇ ਦਰਮਿਆਨ ਬਣੇ ਰਹਿਣਗੇ। ਅਤੇ ਕੱਲ੍ਹ 15 ਤਰੀਕ ਦੀ ਗੱਲ ਕਰੀਏ ਤਾਂ 15 ਤਰੀਕ ਨੂੰ ਵੀ ਮੌਸਮ ਲਗਭਗ ਇਸੇ ਤਰ੍ਹਾਂ ਦਾ ਰਹੇਗਾ, ਕੋਈ ਜ਼ਿਆਦਾ ਹਲਚਲ ਨਹੀਂ ਹੈ। ਮੌਸਮ ਬੱਦਲਵਾਈ ਕੋਈ ਸਿਸਟਮਾਂ ਤੋਂ ਰਹਿਤ ਹੈ, ਕੋਈ ਹਵਾਵਾਂ ਵਿੱਚ ਪਰਿਵਰਤਨ ਨਹੀਂ, ਉੱਤਰ ਪੱਛਮੀ ਹਵਾਵਾਂ ਹੀ ਚੱਲਣਗੀਆਂ। ਧੁੰਦ ਸਵੇਰ ਦੇ ਵੇਲੇ ਦੇਖਣ ਨੂੰ ਮਿਲੂਗੀ, ਧੁੱਪ ਦੇ ਅਸਰ ਦੁਪਹਿਰ ਤੋਂ ਬਾਅਦ ਹੀ ਬਣਨਗੇ। ਬਾਕੀ ਜਿਵੇਂ ਵੀ ਕੋਈ ਕੱਲ੍ਹ ਨੂੰ ਕੋਈ ਤਾਜ਼ਾ ਅਪਡੇਟ ਆਵੇਗੀ ਧੁੰਦ ਦੀ ਜਾਂ ਧੁੱਪ ਵਗੈਰਾ ਦੀ, ਉਹ ਕੱਲ੍ਹ ਦੀ ਸਵੇਰ ਦੀ ਵੀਡੀਓ ਵਿੱਚ ਫਿਰ ਤਾਜ਼ਾ ਰੂਪ ਵਿੱਚ ਵੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਸੋ ਹੁਣ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਅਗਲੀ ਵੀਡੀਓ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਸੋ ਲਗਾਤਾਰ ਮੌਸਮ ਪੰਜਾਬ ਦੀ ਹਰ ਛੋਟੀ ਵੱਡੀ ਅਪਡੇਟ ਪ੍ਰਾਪਤ ਕਰਦੇ ਰਹਿਣ ਲਈ ਚੈਨਲ Punjab Weather ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਜਾਜ਼ਤ ਦਿਓ, ਧੰਨਵਾਦ ਜੀ।